ਸਾਨੂੰ ਇੱਕ ਬੰਦੇ ਕੁੱਟੇ ਆ ਠੀਕ ਹੈ ਜੀ ਬਸ।
ਤੇ ਫੋਨ ਕਰ ਜੱਟ ਨੇ ਮੰਗਾ ਲਾ। ਹਾਂ, ਤਾਂ ਹੁਣ ਮਾਰ ਕੇ ਕੱਢਣਾ ਨਹੀਂ ਜਾਂ।
ਮੈਂ ਕੋਲ ਭੇਜਿਆ ਸੀ, ਮੈਂ ਸੇਵਾ ਸੇਵਾ ਕਰਕੇ ਆਈ।
ਸਰ, ਇੱਕ 3-4 ਦਿਨ ਪਹਿਲਾਂ ਬਾਘਾ ਪੁਰਾਣਾ ਚ ਲਾਸ਼ ਮਿਲੀ ਸੀ ਦੀਪਿੰਦਰ ਸਿੰਘ ਦੀ।
ਹਾਂਜੀ ਸਰ।
ਕੀ ਮਾਮਲਾ ਕੀ, ਉਹਦੇ ਚ ਅੱਗੇ ਫਰਦਰ ਕਾਰਵਾਈ ਹੈ?
ਮਾਮਲਾ ਇਹ ਸੀਗਾ ਜੀ, ਅਨਆਇਡੈਂਟੀਫਾਈ ਸੌਰੀ ਲਾਸ਼ ਮਿਲੀ ਸਾਨੂੰ ਜੀ ਪਹਿਲਾਂ, ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜੇ ਬੰਦੇ ਨੇ ਕੀ ਕੁਛ ਕੀਤਾ ਜੀ। ਬਾਅਦ ਚ ਇਨਵੈਸਟੀਗੇਸ਼ਨ ਦੇ ਵਿੱਚ ਜੀ ਅਸੀਂ ਇਹ ਪੰਜ ਬੰਦੇ ਅਰੈਸਟ ਕੀਤੇ ਆ ਜੀ, ਜਿਨ੍ਹਾਂ ਨੇ ਇਸ ਬੰਦੇ ਦਾ ਕੈਮੀਕਲ ਪਾ ਕੇ ਪਹਿਚਾਣ ਮਿਟਾਉਣ ਲਈ ਇਹਦੇ ਉੱਤੇ ਫੇਸ ਦੇ ਉੱਤੇ ਕੋਈ ਪਾਇਆ ਸੀਗਾ ਜੀ। ਤੇ ਉਸ ਤੋਂ ਬਾਅਦ ਜੀ ਅਸੀਂ ਪੁਲਿਸ ਰਿਮਾਂਡ 'ਚ ਜੀ, ਸਾਡੇ ਕੋਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਇਹ ਮਾਰਿਆ ਕਿਉਂ ਇਹਨਾਂ ਨੇ, ਕੁਝ ਪਤਾ ਲੱਗਾ?
ਸਰ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਜੋ ਕੋਈ ਸੱਚ ਸਾਹਮਣੇ ਆਊਗਾ ਉਹ ਦੱਸ ਦਾਂਗੇ।
ਇਹ ਉਹਨੂੰ ਦੀਪਿੰਦਰ ਨੂੰ ਮਾਰ ਕੇ ਉੱਥੇ ਸੁੱਟ ਕੇ ਗਏ ਸੀ ਮਹੱਲੇ ਦੇ ਵਿੱਚ?
ਹਾਂਜੀ ਸਰ, ਥੋੜਾ ਜਿਹਾ ਗਾਂਹ ਇਹਨਾਂ ਦੇ ਘਰਾਂ ਤੋਂ ਗਾਂਹ ਸਿੱਟਿਆ ਸੀ, ਅਗਲੇ ਦੋ ਚਾਰ ਗਲੀਆਂ ਛੱਡ ਕੇ ਜੀ, ਤੇ ਉੱਥੋਂ ਡੈੱਡ ਬੋਡੀ ਰਿਕਵਰ ਹੋਈ ਸੀ।
ਤੇ ਕੀ ਕਾਰਵਾਈ ਕੀ ਕੀਤੀ ਜੀ ਤੁਹਾਡੇ ਵੱਲੋਂ?
ਕਾਰਵਾਈ ਪਰਚਾ ਦਿੱਤਾ ਜੀ, ਜਿਹੜਾ ਕਿ ਪੁਰਾਣੀ ਧਾਰਾ 302 ਆ ਜੀ, ਜਿਹੜੀ ਹੁਣ BSN ਵਾਲਾ ਉਹ 103 ਤੇ 3/5 ਜੀ।
ਕੋਈ ਪਤਾ ਲੱਗਾ ਕਿ ਕਿਉਂ ਮਾਰਿਆ ਕਿਉਂ ਇਹਨੂੰ?
ਉਹ ਇਨਵੈਸਟੀਗੇਸ਼ਨ ਕਰ ਰਹੇ ਆ ਸਰ ਹਲੇ।
ਤੇ ਜਿਹੜਾ ਕੈਮੀਕਲ ਪਾਇਆ ਉਹ ਕੋਈ?
ਉਹ ਸਰ ਹਲੇ ਜਾਊਗੀ, FSL ਜਾਊਗੀ, FSL ਦੀ ਰਿਪੋਰਟ ਆਊਗੀ, ਕਲੀਅਰ ਹੋਊਗਾ ਜੀ ਉਹਨਾਂ ਦੀ।
ਇਸ ਦੀ ਪਹਿਚਾਣ ਮਿਟਾਉਣ ਲਈ ਪਾਇਆ ਸੀਗਾ?
ਜੀ ਸਰ, ਜੀ ਸਰ।